ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨ ਗੁਰ ਕਾ ਸਾਰਾ ਪਰਿਵਾਰ ਚੁੱਲ੍ਹੇ ਨਿਉਂਦੇ ਤੇ ਸੀ। ਸ਼ਿੰਦਰ ਪਤਲੀ ਲੱਗਰ ਵਰਗੀ ਮੁਟਿਆਰ ਸਾਰੇ ਕੰਮਾਂ ਨੂੰ ਹੱਥੋਂ ਹੱਥ ਕਰ ਰਹੀ ਸੀ। ਆਂਢ ਗੁਆਂਢ ਨਸੀਬ ਕੇ ਘਰ ਟੁਕਿਆ ਹੋਇਆ ਸੀ। ਕਦੇ ਕਦਾਈ ਨਸੀਬ ਤਿੰਨੇ ਭਾਈਆਂ ਨੂੰ ਸਵਾਤ ਵੜਦਿਆਂ ਅੱਖਾਂ ਭਰਦੇ ਹੋਏ ਵੇਖਦੀ ਤਾਂ ਮਨ ਜਿਹਾ ਆਪ ਵੀ ਹੌਲਾ ਕਰ ਪੈਂਦੀ। ਨਾਨਕੇ ਵੀ ਆ ਚੁੱਕੇ ਸੀ। ਨਸੀਬ ਉਹਨਾਂ ਲਈ ਆਪ ਚਾਹ ਪਾਣੀ ਬਣਾਉਣ ਲੱਗੇ। ਸ਼ਾਮ ਹੁੰਦਿਆਂ ਹੀ ਰਾਣੋ ਦੀਆਂ ਦੋਹੇ ਭੂਆ ਆ ਟੁਕੀਆਂ। ਸੰਤੋਖ ਵਰਗਿਆਂ ਨੇ ਕੋਈ ਜ਼ਕੀਰੀ ਨਹੀਂ ਸੀ ਛੱਡੀ ਵਿਆਹ ਵਿੱਚ ਬੁਲਾਉਣ ਕੰਨੀਓ। ਨਸੀਬ ਨੇ ਵੇਖਿਆ ਕਿ ਆਈਆਂ ਭੂਆਂ ਦੇ ਨਾਲ ਦੋ ਮੁੰਡਿਆਂ ਚੋਂ ਇੱਕ ਮੁੰਡਾ ਗੁਰਮੀਤ ਵਰਗਾ ਲੱਗਿਆ। ਜਦੋਂ ਨਸੀਬ ਨੇ ਚਾਹ ਫੜਾਈ ਤੇ ਫਿਰ ਗੌਰ ਨਾਲ ਵੇਖਿਆ ਤਾਂ ਯਕੀਨ ਹੋਇਆ ਕਿ ਇਹ ਤਾਂ ਸੱਚਮੁੱਚ ਹੀ ਗੁਰਮੀਤ ਆ। ਨਸੀਬ ਨੇ ਮਨ ਦੀ ਤਸੱਲੀ ਲਈ ਭੂਆ ਨੂੰ ਪੁੱਛਿਆ ਕਿ ਮੁੰਡਾ ਪਹਿਚਾਣਿਆ ਨਹੀਂ ਮੈਂ। ਭੂਆ ਭੂਆ ਇਹ ਮੇਰੀ ਨਨਾਣ ਦਾ ਮੁੰਡਾ ਸੇਲਮਬਰਾ ਤੋਂ ਤਿੰਨ ਚਾਰ ਦਿਨ ਹੋਏ ਸੀ ਇਹਨੂੰ ਮੇਰੇ ਕੋਲ ਆਏ ਨੂੰ। ਮੈਂ ਕਿਹਾ ਮੈਂ ਬੁਰਜ ਜਾਣਾ ਵਿਆਹ ਤੇ, ਤੂੰ ਸਾਡੇ ਨਾਲ ਹੀ ਚੱਲ, ਉਧਰ ਦੀ ਬੁਰਜ ਤੋਂ ਸੇਲਬਰਾ ਹੋ ਜਾਵੀਂ। ਨਸੀਬ, ਅੱਛਾ ਭੂਆ, ਜੇ ਆ ਹੀ ਗਿਆ ਤਾਂ ਵਿਆਹ ਵੇਖ ਕੇ ਹੀ ਜਾਵੇ ਫਿਰ। ਅੰਨਾ ਕੀ ਭਾਲੇ ਦੋ ਅੱਖਾਂ। ਗੁਰਮੀਤ ਖੁਸ਼ ਹੋ ਗਿਆ, ਪਰ ਹਜੇ ਤੱਕ ਉਹਨੂੰ ਸ਼ਿੰਦਰ ਨਹੀਂ ਸੀ ਦਿਸੀ। ਸ਼ਿੰਦਰ ਸਵਾਤ ਵਿੱਚ ਕੁੜੀਆਂ ਨਾਲ ਰਾਣੋ ਕੋਲ ਬੈਠੀ ਸੀ। ਨਸੀਬ ਨੇ ਜਦੋਂ ਅੰਦਰ ਜਾ ਸ਼ਿੰਦਰ ਨੂੰ ਦੱਸਿਆ ਤੇ ਕਿਹਾ, ਕਰਮ ਚੰਗੇ ਆ ਤੇਰੇ, ਹੁਣ ਤੇਰਾ ਰਿਸ਼ਤਾ ਪੱਕਾ ਹੋ ਜੂ। ਦੂਜੇ ਦਿਨ ਅਨੰਦ ਕਾਰਜ ਸੀ। ਨਾਨਕੇ ਰਾਣੋ ਦੇ ਮਾਂ-ਪਿਓ ਨੂੰ ਯਾਦ ਕਰ ਰਹੇ ਸੀ ਕਿ ਅੱਜ ਜਿਉਂਦੇ ਹੁੰਦੇ ਆਪ ਕਰਦੇ ਸਾਰੇ ਕਾਰ ਵਿਹਾਰ। ਚਲੋ ਰੱਬ ਨੇ ਨਸੀਬ ਭੇਜ ਕੇ ਸਾਰੇ ਫਿਕਰਾਂ ਨੂੰ ਦੂਰ ਕਰਤਾ। ਰੱਬ ਨੇ ਨਸੀਬ ਨੂੰ ਭੇਜ ਕੇ ਸਾਰੇ ਫਿਕਰਾਂ ਨੂੰ ਦੂਰ ਕਰਤਾ। ਰੱਬ ਹਰੇਕ ਘਰੇ ਨਸੀਬ ਵਰਗੀ ਕੁੜੀ ਦੇਵੇ, ਜਿਹਦੇ ਨਸੀਬ ਵੀ ਇੰਨੇ ਹੀ ਚੰਗੇ ਹੋਣ। ਜਾਗੋ ਕਰਦਿਆਂ ਸਾਰਿਆਂ ਨੇ ਬੋਲੀਆਂ ਦੀਆਂ ਬੁਛਾਰਾਂ ਲਾ ਦਿੱਤੀਆਂ। ਇੱਕ ਤੋਂ ਵੱਧ ਕੇ ਇੱਕ ਬੋਲੀ ਪੈ ਰਹੀ ਸੀ। ਨਸੀਬ ਨੇ ਸੰਤੋਖ ਹੱਥ ਚਿੜੀ ਵੱਲ ਭੋਜਨ ਭੇਜਿਆ। ਨਸੀਬ ਨੂੰ ਚਰਨੇ ਦੀ ਗੱਲ ਯਾਦ ਆਉਂਦੀ ਤਾਂ ਉਹਦੀ ਹੋਰ ਵੀ ਅਹਿਸਾਨਮੰਦ ਹੋ ਜਾਂਦੀ ਤੇ ਚਿੱਤ ਵਿੱਚ ਹੀ ਹੱਸ ਪੈਂਦੀ। ਕਿਸੇ ਨੇ ਗਿੱਧੇ ਵਿੱਚ ਬੋਲੀ ਪਾਈ, ਕੁੜਤੇ ਮੇਰੇ ਅਟਨ ਬਟਨ ਦੀ ਕਰਦੀ ਗੋਲ ਗਲਾਮਾਂ, ਜਿਹੜੀਆਂ ਗੱਲਾਂ ਨੂੰ ਫਿਰਦਾ ਜੋਬਰਾ ਮੈਂ ਨਾ ਦਿਲ ਤੇ ਲਿਆਵਾਂ, ਤੇਰੇ ਵਰਗੀ ਦੀ ਗੱਲੀ ਰਾਤ ਲੰਘਾਵਾਂ। ਵਿੱਚ ਦੀ ਕਿਸੇ ਮੁੰਡੇ ਨੇ ਬੋਲੀ ਪਾਈ, ਸੋਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਖੂਬ ਟੋਬੇ ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਈਏ।
ਨਸੀਬ ਕੌਰ ਦੂਰੀ ਹੋ ਹੋ ਨੱਚ ਰਹੀ ਸੀ ਤੇ ਧੰਨਕੁਰ ਨੇ ਕਿਹਾ, ਹੌਲੀ ਨੱਚ ਪੁੱਤ, ਦਿਨ ਟੱਪਿਆ ਤੇ ਇੰਨਾ ਨੱਚਣਾ ਚੰਗਾ ਨਹੀਂ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ। ਸਮੇਂ ਤੋਂ ਵੱਡਾ ਕੋਈ ਬਲਵਾਨ ਨਹੀਂ। ਸਮੇਂ ਦੀਆਂ ਖਾਧੀਆਂ ਮਾਰਾਂ ਕੋਈ ਵੀ ਕੌਮ ਜਾਂ ਆਦਮੀ ਭੁਲਾ ਨਹੀਂ ਸਕਦਾ। ਬੇਸ਼ੱਕ ਸਮਾਂ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ, ਪਰ ਸਮੇਂ ਨਾਲ ਵਾਪਰੀਆਂ ਕੁਝ ਘਟਨਾਵਾਂ ਰੱਬ ਕਰੇ ਦੁਬਾਰਾ ਨਾ ਵਾਪਰਨ। ਪਰਿਵਾਰਾਂ ਤੇ ਹਮੇਸ਼ਾ ਸਮੇਂ ਦੀ ਮਿਹਰ ਬਣੀ ਰਹੇ। ਅੱਸੀ ਤੋਂ ਨੱਬੇ ਦੇ ਦਹਾਕੇ ਵਿਚਕਾਰ ਵਿਗੜੇ ਹਾਲਾਤ ਅਤੇ ਧਾਰਮਿਕ ਸੰਸਥਾ ਦੇ ਮੁਖੀ ਦੀ ਹੱਤਿਆ ਨਾਲ ਹੋਰ ਵੀ ਮਾੜਾ ਸਮਾਂ ਆ ਗਿਆ। ਪੰਜਾਬ ਦੇ ਨੌਜਵਾਨ, ਖਾਸ ਕਰ ਬਾਰਡਰ ਏਰੀਆ ਵਿਚਾਲੇ ਨੌਜਵਾਨ ਸਮੇਂ ਦੀ ਕਰੋਪੀ ਦਾ ਰੱਜ ਕੇ ਸ਼ਿਕਾਰ ਹੋਏ। ਕਾਰਨ ਇੱਕ ਨਹੀਂ ਹਜ਼ਾਰਾਂ ਸੀ, ਪਰ ਸਮੇਂ ਨੇ ਮੁਆਫ ਨਹੀਂ ਕੀਤਾ। ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਬਹੁਤ ਅਣਹੋਈਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਹਰ ਇਨਸਾਨ ਲਈ ਅਸਹਿ ਸਨ। ਅਵਗਿਆ ਕਿਸੇ ਨੇ ਕੀਤੀ ਤੇ ਭੁਗਤਣਾ ਕਿਸੇ ਨੂੰ ਪਿਆ। ਸਾਰਾ ਪੰਜਾਬ ਅੱਗ ਦੀਆਂ ਲਿਪਟਾਂ ਵਿੱਚ ਜਲਦਾ ਵਿਖਾਈ ਦੇ ਰਿਹਾ ਸੀ। ਔਰਤਾਂ ਦੀ ਤਾਂ ਕੀ ਮਰਦਾਂ ਦੀ ਹਾਲਤ ਹੋਰ ਵੀ ਤਰਸਯੋਗ ਸੀ। ਦਿਨੇ ਪੁਲਿਸ ਦਾ ਡਰ ਬਣਿਆ ਰਹਿੰਦਾ ਸੀ ਤੇ ਰਾਤ ਸਮੇਂ ਖਾੜਕੂ ਕਹੇ ਜਾਣ ਬੰਦਿਆਂ ਦਾ ਡਰ ਬਣਿਆ ਰਹਿੰਦਾ ਸੀ। ਪਿੰਡਾਂ ਦੀਆਂ ਸੱਥਾਂ ਤੇ ਗਲੀਆਂ ਸੂਰਜ ਛਿਪਣ ਤੋਂ ਪਹਿਲਾਂ ਸੁੰਨੀਆਂ ਹੋ ਜਾਂਦੀਆਂ ਸੀ। ਚਾਰ ਚੁਫੇਰੇ ਛੰਨਾਟਾ ਛਾਇਆ ਰਹਿੰਦਾ ਸੀ। ਕਰਦਾ ਕੋਈ ਸੀ ਤੇ ਭਰਦਾ ਕੋਈ ਸੀ। ਪੰਜਾਬ ਦੀ ਜਵਾਨੀ ਖਤਮ ਹੁੰਦੀ ਜਾ ਰਹੀ ਸੀ। ਕਹਿੰਦੇ ਨੇ ਬਾਰਡਰ ਏਰੀਏ ਵਿੱਚ ਅੱਸੀ ਤੋਂ ਨੱਬੇ ਦੇ ਦਹਾਕੇ ਵਿੱਚ ਮਾਵਾਂ ਪੁੱਤਾਂ ਦੇ ਸਿਰਾਂ ਤੋਂ ਪਾਣੀ ਵਾਰਨ ਨੂੰ ਤਰਸ ਗਈਆਂ ਸੀ। ਭੈਣਾਂ ਭਰਾਵਾਂ ਦੇ ਸਿਰਾਂ ਤੇ ਸਿਹਰਾ ਬੰਨ੍ਹਣ ਨੂੰ ਰੱਬ ਅੱਗੇ ਤਰਲੇ ਪਾ ਰਹੀਆਂ ਸਨ। ਪੰਜਾਬ ਵਿੱਚ ਚਾਰ ਚੁਫੇਰੇ ਫੌਜ ਹੀ ਫੌਜ ਦਿਖਾਈ ਦਿੰਦੀ ਸੀ। ਪੰਜਾਬ ਦਾ ਕੋਈ ਵੀ ਪਿੰਡ ਇਸ ਅੱਗ ਤੋਂ ਨਹੀਂ ਸੀ ਬਚਿਆ। ਡੇਰੇ, ਸਮਾਧਾਂ ਤੇ ਹੋਰ ਧਾਰਮਿਕ ਅਸਥਾਨਾਂ ਤੋਂ ਰੌਣਕਾਂ ਖਤਮ ਹੋ ਗਈਆਂ ਸਨ। ਨਸੀਬ ਬਹੁਤ ਖੁਸ਼ ਸੀ ਕਿ ਰੱਬ ਨੇ ਉਹਦੀ ਨੇੜੇ ਹੋ ਕੇ ਸੁਣ ਲਈ ਆ, ਪਰ ਉਹਨੂੰ ਕੀ ਪਤਾ ਸੀ ਹਾਸੇ ਵਾਸੇ ਪਰਿਵਾਰ ਨੂੰ ਕਿਸੇ ਦੀ ਇਸ ਤਰ੍ਹਾਂ ਨਜ਼ਰ ਲੱਗੇਗੀ। ਨਸੀਬ ਕੌਰ ਨੇ ਰਾਣੋ ਨੂੰ ਵਿਆਹ ਕੇ ਆਪਣੇ ਸਿਰੋਂ ਬਹੁਤ ਵੱਡਾ ਭਾਰ ਲਾਹ ਦਿੱਤਾ ਸੀ। ਰਾਣੋ ਦਾ ਸਹੁਰਾ ਪਰਿਵਾਰ ਵੀ ਬਹੁਤ ਚੰਗਾ ਸੀ। ਨਸੀਬ ਕੌਰ ਨੂੰ ਉਹਦੇ ਦੋਹੇਂ ਜੇਠ ਕੋਈ ਭਾਰਾ ਕੰਮ ਨਹੀਂ ਸੀ ਕਰਨ ਦਿੰਦੇ। ਗੋਹਾ ਕੂੜਾ ਆਪੇ ਕਰਦੇ, ਨਲਕਾ ਆਪ ਗੇੜ ਪਸ਼ੂਆਂ ਨੂੰ ਪਾਣੀ ਪਿਆਉਂਦੇ। ਨਸੀਬ ਦਾ ਸੰਤੋਖ ਪ੍ਰਤੀ ਹੋਰ ਵੀ ਮੋਹ ਵੱਧਦਾ ਜਾਂਦਾ ਸੀ। ਧੰਨਕੁਰ ਝਿੜੀ ਵਾਲੇ ਬਾਬਿਆਂ ਦੀ ਪੱਕੀ ਸ਼ਰਧਾਲੂ ਬਣ ਚੁੱਕੀ ਸੀ। ਹਰ ਰੋਜ਼ ਨਸੀਬ ਤੇ ਧੰਨਕੁਰ ਮੱਥਾ ਟੇਕਣ ਜਾਂਦੀਆਂ, ਕਿਉਂਕਿ ਧੰਨਕੁਰ ਨੇ ਵੀ ਆਪਣੀ ਧੀ ਸ਼ਿੰਦਰ ਦਾ ਸਾਕ ਨਸੀਬ ਹੱਥੋਂ ਗੁਰਮੀਤ ਨੂੰ ਲੈ ਲਿਆ ਸੀ। ਧੰਨਕੁਰ ਖੁਸ਼ ਸੀ ਕਿ ਸ਼ਿੰਦਰ ਨੂੰ ਵਿਆਹ ਉਹਦਾ ਅੱਧਾ ਭਾਰ ਸਿਰੋਂ ਲਹਿ ਗਿਆ। ਸੱਥ ਕੋਲੋਂ ਦੀ ਜਦੋਂ ਦੋਹੇਂ ਲੰਘਦੀਆਂ ਤਾਂ ਜੀਤ ਤੇ ਨਾਜ਼ਰ ਦੋਹੇਂ ਜਣੇ ਨਸੀਬ ਦੇ ਚਿਹਰੇ ਤੇ ਆਈ ਰੰਗਤ ਵੱਲ ਵੇਖ ਭੁੱਜ ਸੜ ਜਾਂਦੀ ਸੀ। ਹੁਣ ਤਾਂ ਉਹ ਦੋਨੇ ਹੀ ਨਸੀਬ ਦੀਆਂ ਗੱਲਾਂ ਚੁੱਕਣ ਲੱਗ ਪਏ ਸੀ ਕਿ ਰੋਜ਼ ਹੀ ਝਿੜੀ ਵੱਲ ਹੀ ਚਰਨੇ ਦੇ ਕਰਕੇ ਹੀ ਜਾਂਦੀ ਆ, ਨਹੀਂ ਸੰਤੋਖ ਤੋਂ ਕਿੱਥੇ ਇਹ ਲੋਟ ਆਉਣ ਵਾਲੀ ਸੀ। ਜੀਤ, ਆਹੋ, ਉਸੇ ਯਾਰ ਵਾਸਤੇ ਹੀ ਦੁੱਧ ਦੀ ਡੋਲੂ ਭਰ ਭਰ ਕੇ ਲੈ ਜਾਂਦੀ ਆ ਵੀ ਹੋਰ ਤਕੜਾ ਹੋ ਜੇ। ਨਾਜਰ, ਗੱਲ ਤਾਂ ਇਉਂ ਆ ਬਈ, ਆਪਣੇ ਨਾਲੋਂ ਤਾਂ ਉਹ ਘਰੋਂ ਕੱਢਿਆ ਵੱਢਿਆ ਹੀ ਚੰਗਾ, ਜਿਹੜਾ ਐਡੀ ਸੋਹਣੀ ਰੰਨ ਨੂੰ ਫਸਾ ਗਿਆ। ਨਹੀਂ ਇਹ ਕਿੱਥੋਂ ਕਿਸੇ ਨੂੰ ਨੇੜੇ ਲੱਗਣ ਦਿੰਦੇ ਸੀ। ਮੱਘਰ, ਸੰਤੋਖ ਤਾਂ ਹੈ ਨਹੀਂ ਸੀ ਇੰਨੇ ਜੋਗਾ। ਇੱਕ ਗੱਲ ਤਾਂ ਸੀ, ਜੇ ਇਹ ਸੰਤੋਖ ਦੀ ਹੀ ਬਣ ਕੇ ਰਹਿੰਦੀ, ਘਰੋਂ ਬਾਹਰ ਨਾ ਨਿਕਲਦੀ, ਤਾਂ ਹੁਣ ਨੂੰ ਇਹ ਸੰਤੋਖ ਨੂੰ ਛੱਡ ਜਾਂਦੀ। ਨਾਜਰ, ਆ ਜੀਤ ਦੀ ਤਾਂ ਪੂਰੀ ਅੱਖ ਸੀ ਇਹਦੇ ਤੇ, ਪਰ ਸੰਤੋਖ ਤਾਂ ਨਸੀਬ ਦੇ ਮਗਰ ਮਗਰ ਛੱਤਰੀ ਵਾਲੀ ਛਾਂ ਵਾਂਗੂ ਰਹਿੰਦਾ। ਪਰ ਵੇਖ ਲੈ ਚਰਨੇ ਕੋਲ ਜਾਣੋਂ ਨਹੀਂ ਰੋਕਦਾ ਆਪਦੀ ਰਨ ਨੂੰ। ਜੀਤ, ਓਏ ਉਹਨੂੰ ਕਿਵੇਂ ਕੁਝ ਕਹੂ, ਉਹਨੇ ਤਾਂ। ਮੱਘਰ, ਉਹ ਚੁੱਪ ਚੁੱਪ, ਉਹ ਆ ਗਈਆਂ ਮੇਲਣ। ਮੇਲਣ ਆਉਂਦੀ ਆ ਯਾਰ। ਨਾਜ਼ਰ, ਯਾਰ ਸਹੁੰ ਗੁਰੂ ਦੀ, ਕਿਸੇ ਬੇਰੀ ਤੇ ਲਾਲ ਲੀੜਾ ਟੰਗਿਆ ਵੀ ਦੇਖਦਾ ਤਾਂ ਦਿਲ ਕਹਿੰਦਾ ਇਹ ਨਸੀਬ ਕੌਰ ਤਾਂ ਨਹੀਂ ਕਿਤੇ। ਜੀਤ, ਮੇਰੇ ਨਾਲ ਤਾਂ ਰੋਜ਼ ਸੁਪਨੇ 'ਚ ਬਾਤਾਂ ਪਾਉਂਦੀ ਆ। ਮੱਘਰ, ਓਏ ਊਈਂ ਨਾ ਸੁੱਕੀ ਕੋਈ ਬਿਮਾਰੀ ਲਾ ਕੇ ਬਹਿ ਜਾਈਂ, ਡਾਕਟਰ ਨੂੰ ਦੱਸਣ ਲੱਗਿਆਂ ਵੀ ਸ਼ਰਮ ਆਊ। ਨਸੀਬ ਸ਼ਨ ਸ਼ਨ ਕਰਦੀ ਕੋਲੋਂ ਲੰਘ ਗਈ। ਸੱਥ 'ਚ ਬੈਠੇ ਸਾਰੇ ਖਬਰੀ ਨਸੀਬ ਦੀ ਪੈੜ ਤੋਂ ਕੋਈ ਗੁੱਝੀ ਰਮਜ਼ ਸਮਝ ਰਹੇ ਸੀ। ਗੁਰਮੀਤ ਖੇਤੋਂ ਆਇਆ ਤਾਂ ਵੱਡੇ ਭਾਈ ਦੀ ਬਹੂ ਬੋਲੀ, ਉਰੇ ਆਵੇ ਮੀਤੇ, ਗੱਲ ਕਰਨੀ ਆ ਤੇਰੇ ਨਾਲ। ਗੁਰਮੀਤ ਜਦੋਂ ਭਾਬੀ ਕੋਲ ਗਿਆ ਤਾਂ ਗਲਾਵੇ ਤੇ ਫੜ ਮਿੰਦੋ ਨੇ ਗੁਰਮੀਤ ਨੂੰ ਕੰਧ ਨਾਲ ਲਾ ਲਿਆ। ਸੱਜਰਾ ਰਸ ਪੀਣ ਦਾ ਸ਼ੌਂਕੀ ਹੈ ਜੱਟਾ, ਪਰ ਆ ਫੁੱਲ ਚੋਂ ਰਸ ਚੋਸ ਕਿਸੇ ਹੋਰ ਵੱਲ ਫੁੱਲ ਜਾਣ ਦੀ ਤਾਂ ਸੋਚੀ ਵੀ ਨਾ। ਗੁਰਮੀਤ, ਜਿਹੜਾ ਤੇਰੀ ਚਾਟ ਤੇ ਗਿੱਝਿਆ ਕਿਸੇ ਹੋਰ ਤੋਂ ਨਹੀਂ ਪਾਉਣੀ। ਗੁਰਮੀਤ ਨੇ ਮਿੰਦੋ ਨੂੰ ਪਰੇ ਕੀਤਾ ਤਾਂ ਮਿੰਦੋ ਨੇ ਗੁਰਮੀਤ ਦੇ ਵੱਖੀ ਵਿੱਚ ਚੁੰਡੀ ਵੱਢੀ। ਹੁਣ ਰੋਜ਼ ਹੀ ਸ਼ਿੰਦਰ ਨਵਾਰੀ ਪਲੰਘ ਵਿਛਾਉਂਦੀ ਰਹਿ ਜਾਂਦੀ, ਪਰ ਗੁਰਮੀਤ ਦਾਰੂ ਨਾਲ ਰੱਜਿਆ ਹੋਇਆ ਮਿੰਦੋ ਕੋਲੋਂ ਰੋਟੀ ਖਾ ਚੁਬਾਰੇ 'ਚ ਪੈ ਜਾਂਦਾ। ਸ਼ਿੰਦਰ ਨੂੰ ਆਉਂਦਿਆਂ ਹੀ ਪਤਾ ਲੱਗ ਗਿਆ ਸੀ ਕਿ ਨਸੀਬ ਭਾਬੀ ਜੋ ਕਹਿੰਦੀ ਸੀ ਉਹ ਸੱਚ ਆ। ਗੁਰਮੀਤ ਪਹਿਲਾਂ ਤੋਂ ਹੀ ਆਪਣੀ ਭਾਬੀ ਨਾਲ ਗਿੱਝਿਆ ਹੋਇਆ ਸੀ। ਮਿੰਦੋ ਬੜੀ ਚਲਾਕ ਸੀ। ਉਹ ਕੋਈ ਦਿਨ ਨਹੀਂ ਆਲਾ ਜਾਣ ਦਿੰਦੀ ਕਿ ਗੁਰਮੀਤ ਦਾਰੂ ਨਾ ਪੀਵੇ। ਗੁਰਮੀਤ ਨੂੰ ਦਾਰੂ ਪੀਣ ਮਿੰਦੋ ਨੇ ਹੀ ਗਿਝਾਇਆ ਸੀ। ਪੰਜਾਬ ਦੇ ਹਾਲਾਤ ਖਰਾਬ ਚੱਲ ਰਹੇ ਸੀ। ਇੰਦਰਾ ਗਾਂਧੀ ਦੇ ਮਾਰੇ ਜਾਣ ਤੋਂ ਬਾਅਦ ਦਿੱਲੀ ਤੇ ਪੰਜਾਬ ਦੇ ਹਾਲਾਤਾਂ ਦਾ ਵਰਣਨ ਕਰਨਾ ਬੜਾ ਮੁਸ਼ਕਿਲ ਆ। ਸਿੱਖਾਂ ਉੱਪਰ ਹੋਏ ਅੰਨ੍ਹੇਵਾਹ ਜ਼ੁਲਮ ਨੂੰ ਜਿਹੜੀਆਂ ਰੂਹਾਂ ਨੇ ਅੱਖੀਂ ਵੇਖਿਆ ਹੋਊਗਾ, ਰੱਬ ਹੀ ਜਾਣਦਾ ਕਿਵੇਂ ਸਹਿਨ ਕੀਤਾ ਹੋਵੇਗਾ। ਨਸੀਬ ਕੌਰ ਨੇ ਝਿੜੀ ਵੱਲ ਜਾਣਾ ਬੰਦ ਕਰ ਦਿੱਤਾ ਸੀ, ਕਿਉਂਕਿ ਖਰਾਬ ਹਾਲਾਤ ਕਾਰਨ ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ। ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਅਗਲੇ ਪਲ ਕੀ ਹੋ ਜਾਣਾ।
ਨਸੀਬ ਕੌਰ ਦਾ ਘਰ ਵਿੱਚ ਬਹੁਤ ਘੱਟ ਦਿਲ ਲੱਗਦਾ ਸੀ। ਚਾਚੀ ਧਨਕੌਰ ਨਸੀਬ ਕੋਲ ਹੀ ਜ਼ਿਆਦਾ ਰਹਿੰਦੀ, ਪਰ ਦੋਵੇਂ ਝਿੜੀ ਵੱਲ ਨਹੀਂ ਸੀ ਜਾਂਦੀਆਂ। ਪਿੰਡ ਵਿੱਚ ਪੁਲਿਸ ਦਾ ਗੇੜਾ ਵੱਜਦਾ ਰਹਿੰਦਾ। ਸ਼ੱਕੀ ਲੋਕਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਤੇ ਥਾਣੇ ਜਾ ਉਹਨਾਂ ਤੋਂ ਅਣਪਛਾਤੇ ਬੰਦਿਆਂ ਨੂੰ ਰਾਤਾਂ ਵੇਲੇ ਪਨਾਹ ਦੇਣ ਬਾਰੇ ਪੁੱਛਦੀ ਰਹਿੰਦੀ। ਜ਼ਿਆਦਾਤਰ ਮੁੰਡੇ ਖਾੜਕੂਆਂ ਵਿੱਚ ਰਲ ਗਏ ਸੀ, ਜਿਸ ਦੀ ਭਾਲ ਪੁਲਿਸ ਨੂੰ ਰਹਿੰਦੀ ਸੀ। ਘਰੋਂ ਭੱਜੇ ਮੁੰਡਿਆਂ ਨੂੰ ਪੁਲਿਸ ਲੱਭਦੀ ਰਹਿੰਦੀ। ਹੁਣ ਪਿੰਡ ਦੇ ਕਈ ਲੋਕਾਂ ਨੂੰ ਆਪਣੀਆਂ ਦੁਸ਼ਮਣੀਆਂ ਕੱਢਣ ਦਾ ਮੌਕਾ ਮਿਲ ਗਿਆ ਸੀ। ਜੀਤ ਸਿੰਘ ਦਾ ਭਤੀਜਾ ਪੁਲਿਸ ਵਿੱਚ ਨਵਾਂ ਭਰਤੀ ਹੋਇਆ ਸੀ। ਨਾਜਰ ਵਰਗਿਆਂ ਨੇ ਜੀਤ ਨੂੰ ਕਿਹਾ ਕਿ ਹੁਣ ਮੌਕਾ ਆਪਣੇ ਹੱਥ 'ਚ ਆ ਤੇ ਇਉਂ ਕਰ, ਇੱਕ ਤਾਂ ਝਿੜੀ ਵਾਲੇ ਸਾਧੂ ਨੂੰ ਤੇ ਚਰਨੇ ਨੂੰ ਚੁਕਾ ਦੇ ਥਾਣੇ ਤੇ ਦੂਜਾ ਸੰਤੋਖ ਨੂੰ। ਨਸੀਬ ਰਹਿ ਜਾਊ ਕੱਲੀ, ਸਲੀ ਦੀ ਆਕੜ ਭੰਨਾਂਗੇ ਫਿਰ। ਮੈਂ ਤਾਂ ਗਿਣ ਗਿਣ ਬਦਲੇ ਲਊਂਗਾ। ਜੀਤ, ਹਾਂ ਓਏ, ਫਿਰ ਉਹ ਮੇਰੇ ਕੋਲ ਦੋਹੇ ਹੱਥ ਜੋੜਦੀ ਆਊ ਤੇ ਕਹੂ ਆਪਦੇ ਪੁਲਿਸੀਏ ਭਤੀਜੇ ਤੋਂ ਸਿਫਾਰਸ਼ ਲਾ ਵੀ ਮੇਰਾ ਸੰਤੋਖ ਛੁੱਟ ਜਾਵੇ, ਤੇ ਨਾਲੇ ਉਹ ਕਹੂ ਵੀ ਜੋ ਲੈਣਾ ਲੈ ਲਾ ਤੇ ਮੈਂ ਵੀ ਫਿਰ ਆਪਦੇ ਮਨ ਦੀ ਰੀਝ ਪੂਰੀ ਕਰੂੰਗਾ। ਤਿੰਨੇ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਐਵੇਂ ਹੀ ਹੋਇਆ। ਚੜ੍ਹਦੇ ਸੂਰਜ ਦੀ ਲਾਲੀ ਨਾਲ ਪੁਲਿਸ ਝਿੜੀ ਵੱਲ ਗਈ ਤਾਂ ਚਰਨੇ ਨੂੰ ਦੂਰੋਂ ਹੀ ਪਤਾ ਲੱਗ ਗਿਆ ਸੀ। ਵੱਡਾ ਬਾਬਾ ਤਾਂ ਆਪਣੇ ਪਿੰਡ ਗਿਆ ਹੋਇਆ ਸੀ, ਪਰ ਚਰਨਾ ਕਮਾਦ ਵਿੱਚ ਲੁਕ ਗਿਆ ਸੀ। ਪੁਲਿਸ ਨੂੰ ਚਰਨਾ ਨਾ ਲੱਭਿਆ। ਮੁੜਦੀ ਪੁਲਿਸ ਨੂੰ ਵੇਖ ਚਰਨੇ ਨੇ ਸਾਹ ਲਿਆ, ਪਰ ਉਹਦੇ ਦਿਲ ਵਿੱਚ ਵੱਜੀ ਕਿ ਕੁਝ ਮਾੜਾ ਹੋਣ ਵਾਲਾ। ਸ਼ਾਮ ਜੇ ਹੋਏ ਨਸੀਬ ਕੇ ਘਰ ਪੁਲਿਸ ਆਈ ਤੇ ਪੁੱਛਗਿੱਛ ਕਰਨ ਲੱਗੀ। ਨਸੀਬ ਡਰ ਗਈ। ਨੈਬਾ ਤੇ ਬਲਵੀਰਾ ਘਰ ਨਹੀਂ ਸਨ, ਸੰਤੋਖ ਹੀ ਘਰੇ ਸੀ। ਪੁਲਿਸ ਨੇ ਕਿਹਾ ਕਿ ਸਾਨੂੰ ਕਿਸੇ ਤੋਂ ਸੂਹ ਮਿਲੀ ਆ ਕਿ ਤੁਸੀਂ ਰਾਤ ਖਾੜਕੂਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਆ। ਸੰਤੋਖ, ਨਹੀਂ ਜੀ, ਸਾਡੇ ਘਰ ਤਾਂ ਕੋਈ ਨਹੀਂ ਆਇਆ। ਹੋਮਗਾਰਡੀਆ, ਲੈ ਕੌਣ ਕਹਿੰਦਾ ਹੁੰਦਾ ਵੀ ਸਾਡੇ ਘਰ ਆਏ ਆ? ਸਾਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਹੀ ਅਸੀਂ ਆਏ ਆ, ਨਹੀਂ ਹੋਰ ਘਰੇ ਨਾ ਵੜ ਗਏ। ਸੰਤੋਖ, ਤੁਹਾਨੂੰ ਜੀ ਭੁਲੇਖਾ ਪੈਂਦਾ। ਪੁਲਿਸ, ਆ ਜਾ ਬਿੱਲੂ, ਆਪਾਂ ਭੁਲੇਖਾ ਕੱਢ ਲੈਨੇ ਆ। ਚਲੋ ਇਹ ਮੁੰਡਿਓ, ਲੈ ਚਲੋ ਇਹਨੂੰ ਥਾਣੇ, ਕਰੀਏ ਇਹਦੀ ਅਕਲ ਠਿਕਾਣੇ। ਨਸੀਬ, ਨਹੀਂ ਜੀ, ਸੋਨੂੰ ਕਿਸੇ ਨੇ ਕਹਿਤਾ, ਸਾਨੂੰ ਤਾਂ ਸਹੁੰ ਲੱਗੇ, ਅਸੀਂ ਕਿਸੇ ਨੂੰ ਪਨਾਹ ਨਹੀਂ ਦਿੱਤੀ। ਪੁਲਿਸ, ਉਹ ਬੀਬੀ, ਕਸੂਰਵਾਰ ਕਦੋਂ ਕਹਿੰਦਾ ਵੀ ਮੈਂ ਕਸੂਰ ਕੀਤਾ, ਇਹ ਤਾਂ ਸਾਨੂੰ ਵੇਖਣਾ ਪੈਂਦਾ। ਨਸੀਬ ਦੇ ਵੇਂਦਿਆਂ ਹੀ ਪੁਲਿਸ ਸੰਤੋਖ ਨੂੰ ਲੈ ਗਈ। ਨਸੀਬ ਨੂੰ ਰੋਂਦਿਆਂ ਵੇਖ ਧਨਕੁਰ ਭੱਜੀ ਆਈ। ਡਿੱਗੀ ਪਈ ਨਸੀਬ ਨੂੰ ਧਨਕੁਰ ਨੇ ਮਸਾਂ ਮੰਜੇ ਤੇ ਪਾਇਆ। ਥੋੜੇ ਕੁ ਟਾਈਮ ਬਾਅਦ ਵੱਡੇ ਦੋਹੇ ਭਾਈ ਆਏ ਤੇ ਗੱਲ ਸੁਣ ਰੋਣ ਲੱਗ ਗਏ। ਅਸੀਂ ਤਾਂ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ, ਪਰ ਆਹ ਕੀ ਹੋ ਗਿਆ? ਮੇਰੇ ਹੱਸਦੇ ਵਸਦੇ ਘਰ ਨੂੰ ਕਿਹਦੀ ਭੈੜੀ ਨਜ਼ਰ ਲੱਗ ਗਈ।
ਜੀਤ ਤੇ ਮੱਘਰ ਵਰਗੇ ਸੰਤੋਖ ਨੂੰ ਪੁਲਿਸ ਕੋਲ ਫੜਾ ਬਹੁਤ ਖੁਸ਼ ਹੋਏ। ਪਿੰਡ ਦੇ ਮੋਤਬਰ ਸਿਆਣੇ ਬੰਦੇ ਥਾਣੇ ਸੰਤੋਖ ਨੂੰ ਛੁਡਵਾਉਣ ਗਏ, ਪਰ ਕਿਸੇ ਨੇ ਕੋਈ ਗੱਲ ਰਾਹ ਨਾ ਪਾਈ। ਸੰਤੋਖ ਨੂੰ ਕਿਸੇ ਹੋਰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਨੈਬੇ ਤੇ ਬਲਵੀਰੇ ਦੇ ਹੱਥਾਂ ਪੈਰਾਂ ਦੀ ਬਣ ਗਈ ਸੀ। ਨਸੀਬ ਨੂੰ ਉਹ ਕਿਹੜਾ ਹੌਸਲਾ ਦਿੰਦੇ? ਨੈਬੇ ਵਰਗਿਆਂ ਨੇ ਸੋਚਿਆ ਕਿ ਜੀਤ ਦਾ ਭਤੀਜਾ ਪੁਲਿਸ 'ਚ ਆ, ਉਹਨੂੰ ਸਿਫਾਰਸ਼ ਕਰਦੇ ਹਾਂ। ਨੈਬਾ ਤੇ ਬਲਵੀਰਾ ਜੀਤ ਕੇ ਘਰ ਆਏ। ਜੀਤ ਨੇ ਦੂਰੋਂ ਹੀ ਵੇਖ ਲਿਆ ਸੀ ਤੇ ਮੁੱਛਾਂ ਵਿੱਚ ਹੱਸਦਾ ਮਨ ਵਿੱਚ ਹੀ ਕੁਝ ਬੋਲਿਆ। ਦੋਹਾਂ ਭਾਈਆਂ ਨੇ ਰੋ ਕੇ ਨਸੀਬ ਦਾ ਹਾਲ ਦੱਸਿਆ ਤੇ ਸੰਤੋਖ ਨੂੰ ਛੁਡਵਾਉਣ ਲਈ ਮਦਦ ਮੰਗੀ। ਜੀਤ, ਗੱਲ ਇਉਂ ਆ ਬਈ, ਆਪਣੇ ਪਿੰਡ ਦੇ ਕਿੰਨੇ ਬੰਦਿਆਂ ਨੂੰ ਚੱਕਿਆ ਪੁਲਿਸ ਨੇ ਤੇ ਇਹ ਵੀ ਨਹੀਂ ਪਤਾ ਕਿ ਕੌਣ ਕਿਹੜੀ ਜੇਲ੍ਹ ਵਿੱਚ ਡੱਕਿਆ। ਨੈਬਾ, ਪਰ ਬਾਈ ਆਪਣਾ ਮੁੰਡਾ ਪੁਲਿਸ 'ਚ ਆ, ਉਹਨੂੰ ਤਾਂ ਪਤਾ, ਤੁਸੀਂ ਉਸਦੇ ਨਾਲ ਗੱਲ ਕਰਕੇ ਵੇਖੋ। ਜੀਤ, ਓਏ ਉਹ ਵੀ ਹੁਣੇ ਭਰਤੀ ਹੋਇਆ, ਪਰ ਕੋਈ ਨਾ, ਤੁਸੀਂ ਇਉਂ ਕਰਿਓ, ਨਸੀਬ ਨਾਲ ਗੱਲ ਕਰਿਓ, ਜੇ ਪੈਸੇ ਧੇਲੇ ਦੀ ਲੋੜ ਹੋਈ ਤਾਂ। ਬਲਵੀਰ, ਪੈਸਿਆਂ ਦਾ ਫਿਕਰ ਉੱਕਾ ਨਾ ਕਰ ਬਈ, ਸਾਡਾ ਤਾਂ ਸੰਤੋਖ ਘਰ ਆ ਜੇ ਬਸ। ਜੀਤ, ਜਿੰਨੀ ਵਾਰ ਲੱਗੀ ਲਾਵਾਂਗੇ, ਬਾਕੀ ਤੈਨੂੰ ਪਤਾ ਹਾਲਾਤ ਕਿਹੋ ਜਿਹੇ ਆ। ਕਹਿੰਦੇ ਲੰਬੜਾਂ ਦਾ ਮੁੰਡਾ ਤਾਂ ਮਰਿਆ ਘਰੇ ਭੇਜਿਆ। ਦੋਹੇ ਭਾਈ ਡਰ ਗਏ ਕਿ ਕਿਤੇ ਸੰਤੋਖ ਨੂੰ ਨਾ ਕੁਝ ਹੋ ਜੇ। ਦੋਹੇ ਘਰ ਆਏ ਤਾਂ ਨਸੀਬ ਨੂੰ ਸਾਰਾ ਕੁਝ ਦੱਸਿਆ। ਨਸੀਬ ਨੂੰ ਸੰਤੋਖ ਦੀ ਫਿਕਰ ਹੋ ਰਹੀ ਸੀ। ਨਸੀਬ ਨੂੰ ਪਤਾ ਸੀ ਕਿ ਜੀਤ ਨੇ ਮੈਨੂੰ ਆਪਣੇ ਘਰ ਕਿਉਂ ਸੱਦਿਆ। ਨਸੀਬ ਸੋਚੀ ਪੈ ਗਈ ਕਿ ਕੀ ਕਰਾਂ, ਜਿਨ੍ਹਾਂ ਨੂੰ ਅੱਜ ਤੱਕ ਮੈਂ ਜੁੱਤੀ ਵਿਖਾਈ ਆ, ਉਹਨਾਂ ਦੀਆਂ ਮਿੰਨਤਾਂ ਕਿਵੇਂ ਕਰਾਂ, ਤੇ ਦੂਜੇ ਪਾਸੇ ਪਤੀ ਧਰਮ ਆ, ਕੀ ਕਰਾਂ ਮੈਂ। ਢਲਦੇ ਪਰਛਾਵਿਆਂ ਤੇ ਜੀਤ ਨਸੀਬ ਨੂੰ ਉਡੀਕਣ ਲੱਗਿਆ ਕਿ ਕਦੋਂ ਆਵੇ। ਵਿਹੜੇ ਵਿੱਚ ਮੰਜਾ ਡਾਹੀ ਬੈਠਾ ਸੀ। ਜੀਤ ਆਪਣਾ ਜ਼ਿਆਦਾ ਸਮਾਂ ਬਾਹਰਲੇ ਘਰੇ ਹੀ ਬਿਤਾਉਂਦਾ ਸੀ। ਉਹਦੀਆਂ ਆਸਾਂ ਨੂੰ ਬੂਰ ਪਿਆ। ਨਸੀਬ ਆਉਂਦੀ ਜਦੋਂ ਜੀਤ ਨੇ ਵੇਖੀ ਤੇ ਬੁਰਾਸ਼ਾਂ ਖੁੱਲ ਗਈਆਂ। ਜੀਤ, ਆਓ ਜੀ, ਕਿਵੇਂ ਅੱਜ ਕੀੜੀ ਦੇ ਘਰ ਨਰੈਣ ਆਏ? ਨਸੀਬ ਨੇ ਰੋਂਦਿਆਂ ਹੋਇਆਂ ਕਿਹਾ, ਹੱਥ ਬੰਨ੍ਹ ਕੇ ਬੇਨਤੀ ਆ, ਮੇਰੇ ਘਰ ਵਾਲੇ ਨੂੰ ਛੁਡਵਾ ਦਿਓ। ਜੀਤ, ਤੂੰ ਡਰਦੀ ਕਿਉਂ ਆ? ਉਰੇ ਬਹਿ ਜਾ ਮੰਜੇ ਤੇ। ਨਸੀਬ ਭੁੰਜੇ ਹੀ ਬੈਠ ਗਈ। ਜੀਤ, ਵੇਖ ਨਸੀਬ ਕੁਰੇ, ਅਸੀਂ ਕਿਹੜਾ ਸੰਤੋਖ ਨੂੰ ਜੇਲ੍ਹ ਡੱਕਿਆ, ਤੈਨੂੰ ਵੀ ਪਤਾ ਪੁਲਿਸ ਨੇ ਕਿੰਨੇ ਬੰਦੇ ਚੁੱਕੇ ਆ ਸ਼ੱਕ ਦੇ ਆਧਾਰ ਤੇ। ਨਸੀਬ, ਮੇਰਾ ਬੰਦਾ ਤਾਂ ਬੇਕਸੂਰ ਆ। ਜੀਤ, ਚੱਲ ਵੇਖਦੇ ਆਂ, ਫਿਰ ਪੁੱਛਦੇ ਆਂ, ਦਰਸ਼ਨ ਨੂੰ ਕਹਾਂਗੇ ਕੋਈ ਹੀਲਾ ਵਸੀਲਾ, ਪਰ ਤੈਨੂੰ ਪਤਾ ਅੱਜ ਕੱਲ੍ਹ ਮੁਫਤ 'ਚ ਤਾਂ ਅਗਲਾ ਚੁੰਡੀ ਨਹੀਂ ਵਢਾਉਂਦਾ। ਨਸੀਬ, ਪੈਸਿਆਂ ਦੀ ਕੋਈ ਗੱਲ ਨਹੀਂ, ਹਰ ਹੀਲਾ ਮੈਂ ਆਪੇ ਕਰੂੰ, ਪਰ ਮੇਰਾ ਬੰਦਾ ਛੁੱਟ ਜਾਵੇ। ਜੀਤ ਭੂਰੀਆਂ ਅੱਖਾਂ ਵਿੱਚੋਂ ਲੁੱਚ ਜਿਹਾ ਹੱਸਿਆ ਤੇ ਮੁੱਛਾਂ ਤੇ ਇੱਕ ਹੱਥ ਰੱਖ ਬੋਲਿਆ, ਉਹ ਨਸੀਬ ਕੁਰੇ, ਜੇ ਤੂੰ ਮੇਰੀ ਹੋ ਜੇ ਤਾਂ ਆਥਣੇ ਹੀ ਸੰਤੋਖ ਨੂੰ ਛੁਡਾ ਦੂੰ। ਨਸੀਬ, ਸ਼ਰਮ ਕਰ ਚੌਰਿਆ, ਤੇਰੇ ਜਵਾਕਾਂ ਵਰਗੀ ਆਂ, ਤੂੰ ਤਾਂ ਉਮਰ ਦਾ ਲਿਹਾਜ਼ ਵੀ ਭੁੱਲ ਗਿਆ। ਜੀਤ, ਤੂੰ ਕਿਹੜਾ ਹਾਨ ਨਾਲ ਵਿਆਹੀ ਆਂ, ਉਮਰ ਤੋਂ ਦੁੱਗਣੇ ਬੰਦੇ ਦੀ ਬਹੂ ਆਂ ਤੂੰ। ਕੀ ਪਤਾ ਕੀ ਕੀ ਖਾਂਦੀ ਹੋਊ ਜਿਹੜਾ ਸੰਤੋਖ ਨੂੰ ਮਰਤੀ ਫਾਹਾ ਹੀ ਵੱਢਿਆ ਹੋਊ ਤੇਰਾ। ਨਸੀਬ, ਐਦੋਂ ਉੱਤੇ ਨਾ ਕੁਝ ਬੋਲੀਂ, ਨਹੀਂ ਮੈਂ ਭੁੱਲ ਜਾਊਂ ਵੀ ਮੈਂ ਕਿੱਥੇ ਖੜੀ ਆਂ।
ਜੀਤ, ਇੰਨਾ ਰੋਬ ਰੱਖਦੀ ਆਂ ਤੇ ਛੁਡਾ ਕੇ ਵਿਖਾ ਪਤੰਦਰ ਨੂੰ। ਨਸੀਬ ਰੋਂਦੀ ਜਦੋਂ ਉੱਠੀ ਤਾਂ ਜੀਤ ਨੇ ਨਸੀਬ ਦੀ ਬਾਂਹ ਫੜ ਲਈ। ਨਸੀਬ, ਹੈ ਅਸਲ ਦਾ ਤਾਂ ਬਾਂਹ ਛੱਡ ਦੇ। ਜੀਤ, ਨਹੀਂ ਛੱਡਦਾ, ਦੱਸ ਕੀ ਕਰੇਂਗੀ? ਜੀਤ ਦੇ ਘਰੇ ਜਿਹੜੀ ਆਉਂਦੀ ਆ, ਅੱਜ ਤੱਕ ਨਹੀਂ ਖਾਲੀ ਮੁੜੀ। ਵਲਗਣ ਦੇ ਓਹਲਿਓਂ ਕਿਸੇ ਨੇ ਜੀਤ ਕੇ ਵਿਹੜੇ ਵਿੱਚ ਰੋੜਾ ਮਾਰਿਆ। ਜੀਤ ਦਾ ਧਿਆਨ ਉਧਰ ਹੋਇਆ। ਨਸੀਬ ਬਾਂਹ ਛੁਡਵਾ ਡਰਦੀ ਹੋਈ ਡੌਰ ਭੌਰ ਹੋ ਘਰ ਨੂੰ ਆਉਣ ਲੱਗੀ। ਟਾਮਾ ਟਾਮਾ ਕਮਾਦ ਕੜਨ ਕੰਨੀਓਂ ਖੜਾ ਸੀ। ਆਮ ਤੌਰ ਤੇ ਮਾਘ ਦੇ ਆਖਰੀ ਦਿਨਾਂ ਤੱਕ ਕੁਲਾੜੇ ਉੱਤੇ ਬਣਦੇ ਗੁੜ ਦੀ ਮਹਿਕ ਵਾਤਾਵਰਣ ਵਿੱਚ ਫੈਲਦੀ ਰਹਿੰਦੀ ਆ। ਸੂਰਜ ਦੀ ਟਿੱਕੀ ਛਿਪਣ ਦੇ ਨਾਲ ਤੇ ਹਲਕੀ ਹਲਕੀ ਧੁੰਦ ਪੈਣ ਕਾਰਨ ਮੂੰਹ ਹਨੇਰਾ ਜਿਹਾ ਹੋ ਗਿਆ ਸੀ। ਜਦੋਂ ਚਰਨਾ ਖੇਤ ਦੇ ਕਮਾਦ ਵਿੱਚੋਂ ਡਰਦਾ ਡਰਦਾ ਬਾਹਰ ਆਇਆ ਤਾਂ ਚਾਰ ਚੁਫੇਰੇ ਚੁੱਪ ਛਾਈ ਹੋਈ ਸੀ। ਪੱਛੋਂ ਵਾਲੇ ਪਾਸੇ ਤੋਂ ਚਰਨਾ ਬੋਝ-ਬੋਝ ਤੁਰਦਾ ਆਪਣੇ ਘਰ ਵੜਿਆ। ਵੱਡੀ ਸਵਾਤ ਵਿੱਚ ਚਰਨੇ ਦੀ ਵੱਡੀ ਭਰਜਾਈ ਨੂੰ ਸ਼ੱਕ ਜਿਹਾ ਪਿਆ ਕਿ ਕੋਈ ਬਾਹਰਲਾ ਬੰਦਾ ਅੰਦਰ ਆ ਵੜਿਆ ਲੱਗਦਾ ਹੈ। ਉਹ ਬੂਹੇ ਕੋਲ ਆਈ ਤਾਂ ਵੇਖਿਆ ਚਰਨਾ ਸੀ। ਚਰਨਾ ਡਰਿਆ ਅਤੇ ਸਹਿਮਿਆ ਹੋਇਆ ਆਪਣੀ ਵੱਡੀ ਭਰਜਾਈ ਸਾਹਮਣੇ ਖੜਾ ਸੀ। ਭਾਬੀ ਨੇ ਪੁੱਛਿਆ, ਵੇ ਚਰਨਿਆ, ਤੂੰ ਇੱਥੇ ਕਿਵੇਂ? ਸੁਣਿਆ ਤੈਨੂੰ ਪੁਲਿਸ ਲੱਭਦੀ ਫਿਰਦੀ ਆ। ਕੀ ਕਰਤਾ ਵੇ ਤੂੰ ਇਹੋ ਜਿਹਾ? ਰੰਨੀ ਕੰਨਣੀ, ਤੂੰ ਕਿਹਦੇ ਲਈ ਕੁਝ ਕਰਤਾ? ਚਰਨਾ ਚੁੱਪ ਕੀਤਾ ਖੜਾ ਅੜਬ ਭਾਬੀ ਦੀਆਂ ਗੱਲਾਂ ਸੁਣਦਾ ਰਿਹਾ। ਭਾਬੀ, ਰੋਟੀਆਂ ਤੂੰ ਡੇਰਿਓਂ ਪਾੜਦਾ, ਮੇਰੇ ਵਰਗੀ ਦੇ ਹੱਥਾਂ ਦੀਆਂ ਤੈਨੂੰ ਕਿੱਥੋਂ ਚੰਗੀਆਂ ਲੱਗਦੀਆਂ? ਚਰਨੇ ਨੇ ਤਰਲਾ ਜਿਹਾ ਕੀਤਾ, ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਤੇ ਭਾਬੀ, ਪੁਲਿਸੀਏ ਘਰੇ ਤਾਂ ਨਹੀਂ ਆਏ? ਭਾਬੀ, ਨਹੀਂ, ਘਰੇ ਤਾਂ ਨਹੀਂ ਆਏ, ਪਰ ਆ ਜਾਣਗੇ। ਚਰਨੇ ਦੀ ਭਾਬੀ ਨੂੰ ਸ਼ਿਕਾਰ ਜਾਲ ਵਿੱਚ ਫਸਦਾ ਵਿਖਾਈ ਦੇ ਰਿਹਾ ਸੀ। ਭਾਬੀ, ਵੇ ਚਰਨਿਆ, ਲੋਕੀ ਗੱਲਾਂ ਕਰਦੇ ਆ ਵੀ ਸੰਤੋਖ ਨੂੰ ਪੁਲਿਸ ਲੈ ਗਈ, ਨਾਲੇ ਕਹਿੰਦੇ ਜੀਤ ਨਸੀਬ ਦੀ ਮਦਦ ਕਰਦਾ ਸੰਤੋਖ ਨੂੰ ਛੁਡਵਾਉਣ 'ਚ। ਭਾਬੀ ਨੇ ਚਰਨੇ ਦੇ ਜ਼ਖਮਾਂ ਤੇ ਲੂਣ ਛਿੜਕਿਆ। ਭਾਬੀ ਦੀਆਂ ਗੱਲਾਂ ਸੁਣ ਚਰਨੇ ਦੀ ਰੂਹ ਕੰਬ ਗਈ। ਚਰਨਾ ਠਠੰਬਰ ਗਿਆ। ਚਰਨੇ ਦੀ ਲਾਲਚੀ ਭਾਬੀ ਨੇ ਮਨ ਵਿੱਚ ਕੁਝ ਸੋਚਿਆ ਤੇ ਬੋਲੀ, ਬੈਠ ਵੇ ਚਰਨਿਆ, ਤੈਨੂੰ ਰੋਟੀ ਦਿੰਨੀ ਆ, ਪੱਕੀਆਂ ਪਈਆਂ, ਥੋੜਾ ਸਾਗ ਤੱਤਾ ਕਰ ਲਾਂ, ਨਾਲੇ ਚਾਹ ਪੀ ਲਵੀਂ ਘੁੱਟ। ਤੇਰਾ ਬਾਈ ਵੀ ਹੁਣੇ ਖੇਤ ਗਿਆ ਪਾਣੀ ਲਾਉਣ। ਚਰਨਾ ਦੁਚਿੱਤੀ ਵਿੱਚ ਸੀ ਕਿ ਭਾਬੀ ਕਦੋਂ ਦੀ ਚੁਗਲੀ ਕਰਕੇ ਮੈਨੂੰ ਪੁਲਿਸ ਨੂੰ ਫੜਾ ਸਕਦੀ ਹੈ। ਖੁਸ਼ ਤਾਂ ਇਹ ਜ਼ਮੀਨ ਦੇ ਲਾਲਚ 'ਚ ਆ, ਮੇਰੇ ਤੋਂ ਜ਼ਮੀਨ ਤੇ ਅੰਗੂਠਾ ਲਵਾ ਲਿਆ ਆਪਦੇ ਨੂੰ। ਮਾਘ ਮਹੀਨੇ ਵਿੱਚ ਕਈ ਭਗਤਾਂ ਦਾ ਜਨਮ ਦਿਹਾੜਾ ਆਉਂਦਾ ਹੈ, ਜਿਨ੍ਹਾਂ ਵਿੱਚੋਂ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਲੋਕਾਂ ਦੁਆਰਾ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਤੇ ਲੋਕ ਪੂਰੀ ਭਗਤੀ ਨਾਲ ਵੱਡੀ ਗਿਣਤੀ ਵਿੱਚ ਬਨਾਰਸ ਜਾਂਦੇ ਹਨ। ਚਰਨਾ ਮਨ ਵਿੱਚ ਕੁਝ ਧਾਰ ਕੇ ਝਿੜੀ ਵਾਲੇ ਬਾਬਿਆਂ ਦੇ ਪਿੰਡ ਵੱਲ ਨੂੰ ਹੋ ਤੁਰਿਆ, ਪਰ ਬਾਬਾ ਉੱਥੇ ਨਹੀਂ ਸੀ ਤੇ ਇੱਕ ਬਜ਼ੁਰਗ ਫਕੀਰ ਤੋਂ ਪਤਾ ਲੱਗਿਆ ਕਿ ਬਾਬਾ ਜੀ ਬਨਾਰਸ ਗੰਗਾ ਨਹਾਉਣ ਚਲੇ ਗਏ ਆ।
ਚਰਨੇ ਨੇ ਪਿੰਡ ਸ਼ਾਹੂਕਾਰ ਦੀ ਹੱਟੀ ਤੋਂ, ਜਿਸ ਨਾਲ ਉਹਨਾਂ ਦੇ ਦਾਦਿਆਂ ਪੜਦਾਦਿਆਂ ਤੋਂ ਹਿਸਾਬ ਚੱਲਦਾ ਆ ਰਿਹਾ ਸੀ, ਕੁਝ ਪੈਸੇ ਲਏ ਤੇ ਬਨਾਰਸ ਵੱਲ ਨੂੰ ਚਾਲੇ ਪਾ ਦਿੱਤੇ। ਜੀਤ ਹੈਰਾਨ ਸੀ ਕਿ ਗੁਆਂਢੀਆਂ ਦਾ ਨੌਰਾ ਖਾਲੀ ਸੀ, ਕਿਸੇ ਦਾ ਬਹੁਤਾ ਆਉਣ ਜਾਣ ਵੀ ਨਹੀਂ ਸੀ, ਫਿਰ ਇਹ ਕੱਚਾ ਡਲਾ ਕਿਹਨੇ ਚਲਾਇਆ ਹੋਇਆ? ਉਸ ਦੀ ਨਜ਼ਰ ਹਰ ਬੰਦੇ ਤੇ ਪਈ ਜਿਨ੍ਹਾਂ ਨਾਲ ਉਸ ਦੀ ਬਣਦੀ ਨਹੀਂ ਸੀ ਤੇ ਸੰਤੋਖਿਆਂ ਨਾਲ ਸਾਂਝ ਸੀ, ਪਰ ਗੱਲ ਸਮਝੋਂ ਬਾਹਰ ਸੀ। ਜੀਤ ਨੇ ਬਹੁਤ ਕੋਸ਼ਿਸ਼ ਕੀਤੀ ਗੱਲੀਂ ਬਾਤੀਂ ਪਤਾ ਕਰਨ ਦੀ, ਪਰ ਲੱਭ ਨਾ ਸਕਿਆ, ਕਿਉਂਕਿ ਚਰਨਾ ਕਈ ਦਿਨਾਂ ਤੋਂ ਨਾ ਪਿੰਡ 'ਚ ਸੀ, ਨਾ ਹੀ ਡੇਰੇ 'ਚ ਸੀ ਤੇ ਨਾ ਪੁਲਿਸ ਹੱਥ ਲੱਗਿਆ ਸੀ। ਨਸੀਬ ਬਹੁਤ ਪਰੇਸ਼ਾਨ ਸੀ। ਆਪਣੀ ਗੱਲ ਉਹ ਕਿਸੇ ਨੂੰ ਦੱਸ ਵੀ ਨਹੀਂ ਸੀ ਸਕਦੀ ਕਿ ਜੀਤ ਨੇ ਮੇਰੇ ਨਾਲ ਇਹ ਹਰਕਤ ਕੀਤੀ ਆ। ਨਸੀਬ ਸੋਚ ਰਹੀ ਸੀ ਕਿ ਮੇਰੇ ਨਾਲ ਇਹ ਕੀ ਹੋ ਗਿਆ। ਇਸ ਤੋਂ ਵੱਧ ਇਸ ਗੱਲ ਤੇ ਉਹ ਹੈਰਾਨ ਸੀ ਕਿ ਰੋੜਾ ਕਿਹਨੇ ਮਾਰਿਆ। ਐਡਾ ਕਿਹੜਾ ਹਮਦਰਦੀ ਆ ਮੇਰਾ। ਸਾਰੀ ਰਾਤ ਨਸੀਬ ਦੀ ਪਾਸੇ ਮਾਰਦਿਆਂ ਲੰਘੀ। ਕਦੇ ਉਸ ਨੂੰ ਬੱਗੇ ਤੇ ਸ਼ੱਕ ਪੈਂਦਾ। ਸਵੇਰ ਹੁੰਦਿਆਂ ਹੀ ਉੱਠਦਿਆਂ ਸਾਰ ਨਸੀਬ ਨੇ ਆਪਣੇ ਜੇਠ ਨੈਬੇ ਨੂੰ ਕਿਹਾ ਕਿ ਬੱਗੇ ਕੇ ਘਰ ਜਾ ਕੇ ਕਹਿ ਕਿ ਨਸੀਬ ਨੇ ਸੱਦਿਆ ਤੁਹਾਨੂੰ ਦੋਹਾਂ ਨੂੰ। ਨੈਬਾ ਉਹਨੇ ਪੈਰੀਂ ਬੱਗੇ ਕੇ ਘਰ ਵੱਲ ਨੂੰ ਹੋ ਤੁਰਿਆ। ਬੱਗਾ ਅਤੇ ਨਸੀਬ ਦੀ ਭੈਣ ਥੋੜੇ ਚਿਰ ਬਾਅਦ ਘਰ ਆਈ। ਨਸੀਬ ਨੇ ਪੁੱਛਿਆ ਕਿ ਤੁਹਾਨੂੰ ਪਤਾ ਕਿਸੇ ਗੱਲ ਦਾ? ਬੱਗਾ, ਚਾਚੀ ਪਤਾ ਤਾਂ ਲੱਗ ਗਿਆ ਸੀ, ਬਹੁਤ ਮਾੜੀ ਗੱਲ ਹੋਈ ਚਾਚੀ। ਚਾਚਾ ਤਾਂ ਸਾਡਾ ਇੰਨਾ ਸਾਊ ਬੰਦਾ, ਨਾਲੇ ਤੁਹਾਡੇ ਘਰੇ ਖਾੜਕੂ ਕਿੱਥੋਂ ਆ ਗਏ? ਇਹ ਤਾਂ ਮੈਨੂੰ ਕਿਸੇ ਦੀ ਸਾਜ਼ਿਸ਼ ਲੱਗਦੀ ਆ। ਮੈਂ ਤਾਂ ਚਾਚੀ ਤਿੰਨ ਚਾਰ ਦਿਨਾਂ ਬਾਅਦ ਅੱਜ ਆਇਆ ਸੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।